ਪੰਜਾਬ ਵੀ ਇੱਕ ਵਾਰ ਅਗੇਂਸਟ ਡਰੱਗਸ ਲਾਂਚ ਕੀਤਾ ਗਿਆ ਹੈ ਅੱਜ ਤੋਂ ਇਹ ਜੋ ਮੁਹਿੰਮ ਹੈ ਇਹਨੂੰ ਹੋਰ ਵੀ ਐਗਰੈਸਿਵਲੀ ਪੂਰੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਐਡਮਿਨਿਸਟ੍ਰੇਸ਼ਨ ਵੱਲੋਂ ਪਰਸਿਊ ਕੀਤਾ ਜਾਊਗਾ ਤੇ ਉਹਦੀ ਲੜੀ ਦੇ ਵਿੱਚ ਅੱਜ ਕਾਸੋ ਆਪਰੇਸ਼ਨਸ ਕੋਆਰਡੀਨ ਸਰਚ ਆਪਰੇਸ਼ਨਸ ਪੂਰੇ ਪੰਜਾਬ ਦੇ ਵਿੱਚ ਹੀ ਉਹ ਉਹਹੀ ਲੜੀ ਦੇ ਵਿੱਚ ਹੁਸ਼ਿਆਰਪੁਰ ਪੁਲਿਸ ਵੱਲੋਂ ਵੀ ਆਪਣੇ ਅਡੜ ਥਾਵਾਂ ਤੇ ਜੋ ਕਿ ਹੌਟਸਪots ਡਿਕਲੇਅਰ ਕੀਤੇ ਗਏ ਹਨ ਜਿੱਥੇ ਕਿ ਕਾਫੀ ਨਸ਼ਾ ਅਤੇ ਸਮਗਲਿੰਗ ਪੈਡਲਰਸ ਦੇ ਰਿਹਾਈਸ਼ ਪਹਿਲਾਂ ਪਰਚੇ ਜੋ ਬੈਕਗਰਾਉਂਡ ਚੈਕਸ ਹੋਣ ਤੋਂ ਬਾਅਦ ਜੋ ਹਿਸਟਰੀ ਦੇ ਅਕੋਰਡਿੰਗ ਬਣਾਏ ਗਏ ਹਨ ਉਹਨਾਂ ਤੇ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਏ ਜਾਣੇ ਹਨ ਇਹਦੇ ਵਿੱਚ ਸੀਨੀਅਰ ਆਫਸਰਸ ਦੀ ਸੁਪਰਵਾਈਜ਼ਨ ਵੀ ਲੱਗੀ ਹੈ ਜਿੱਦਾਂ ਹੁਸ਼ਿਆਰਪੁਰ ਤੇ ਏਡੀਜੀਪੀ ਹਿਊਮਨ ਰਾਈਟਸ ਸ਼੍ਰੀ ਨਰੇਸ਼ ਅਰੋੜਾ ਸਰ ਉਹਨਾਂ ਦੀ ਸੁਪਰਵੀਜ਼ਨ ਵੀ ਲੱਗੀ ਹੈ ਇਸੇ ਲੜੀ ਦੇ ਵਿੱਚ ਅੱਗੇ ਵੀ ਇਹ ਮਹਿੰਮ ਜਾਰੀ ਰਹੇਗੀ ਸਰ ਜਦੋਂ ਵੀ ਸਰਕਾਰ ਮੀਡੀਆ ਕਰਦੀ ਹੈ ਉਦੋਂ ਹੀ ਕਿ ਫੌਜ ਸਟੇਸ਼ਨ ਹਰਕਤ ਦੇਤੇ ਹਨ ਨਹੀਂ ਜੀ ਐਦਾਂ ਦੀ ਗੱਲ ਨਹੀਂ ਹੈ ਇਹ ਲਗਾਤਾਰ ਹੀ ਸਾਡੇ ਕੋਆਰਡੀਨੇਟ ਸਰਚ ਆਪਰੇਸ਼ਨਸ ਸੰਪਰਕ ਪ੍ਰੋਗਰਾਮਸ ਕੈਂਪੇਨਸ ਅਵੇਅਰਨੈਸ ਐਂਡ ਵਕ ਵਕ ਥਾਵਾਂ ਤੇ ਜੋ ਇਹਦੇ ਵਿੱਚ ਲਿਪਤ ਹੈ ਬੰਦੇ ਉਹਨਾਂ ਦੇ ਇਲਾਜ ਜੋ ਸਮਗਲਿੰਗ ਕਰਦੇ ਉਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਅਰੈਸਟਸ ਤੇ ਰਿਕਵਰੀਜ਼ ਰੈਗੂਲਰ ਹੀ ਹੁੰਦੀਆਂ ਬਟ ਇਸ ਮੋਹਮ ਨੂੰ ਹੋਰ ਐਗਰੈਸਿਵਲੀ ਜਿੱਦਾਂ ਮੈਂ ਦੱਸਿਆ ਉਹ ਪਰਸਿਊ ਕੀਤਾ ਜਾਊਗਾ ਤੇ ਅੱਜ ਤੋਂ ਇੱਕ ਕਾਰਵਾਈ ਸ਼ੁਰੂ ਹੋ ਚੁੱਕੀ ਹੈ ਸਰ ਦੇਖਣ ਨੂੰ ਇਹ ਹੈ ਕਿ ਜਿਹੜਾ ਨਸ਼ਾ ਕਰਦਾ ਉਹ ਤੇ ਪਰਚਾ ਦੇ ਦਿੱਤਾ ਜਾਂਦਾ ਹੈ ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਸ਼ਰਤ ਪੈਂਦਾ ਨਹੀਂ ਜੀ ਅਸੀਂ ਡਾਟਾ ਕਢਵਾਇਆ ਹੈਗਾ ਕਾਫੀ ਬੰਦੇ ਐਦਾ ਦੇ ਹੈ ਜਿਨ੍ਹਾਂ ਤੇ 5 5 7 7 ਪਰਚੇ ਆ ਉਹਨਾਂ ਨੂੰ ਵੀ ਪਰਸਿਊ ਕੀਤਾ ਜਾ ਰਿਹਾ ਹੈ ਅਸੀਂ ਅਪੀਲ ਵੀ ਕਰ ਰਹੇ ਹਾਂ ਕਿ ਅਗਰ ਕੋਈ ਐਡਿਕਟ ਹੈ ਉਹਨੂੰ 64 ਏ ਐਨਡੀਪੀਐਸ ਜਿਹੜਾ ਸੈਕਸ਼ਨ ਹੁੰਦਾ ਹੈ ਉਹਦੇ ਤਹਿਤ ਉਹਦਾ ਇਲਾਜ ਕਰਨ ਦਾ ਪ੍ਰੋਵੀਜ਼ਨ ਵੀ ਹੈਗਾ ਇਫ ਦਾ ਪਰਸਨ ਇਜ਼ ਵਿਲਿੰਗ ਤੇ ਉਹਦੇ ਬਾਬਤ ਵੀ ਰੀਹੈਬਿਲੀਟੇਸ਼ਨ ਸੈਂਟਰਸ ਡੀ ਐਡਿਕਸ਼ਨ ਹੋਟ ਸੈਂਟਰਸ ਉਹਨਾਂ ਦੇ ਵਿੱਚ ਅਗਰ ਕੋਈ ਇਕੁਪੀਮੈਂਟ ਕੋਈ ਮੈਨ ਪਾਵਰ ਜਿਹਦੀ ਵੀ ਫੈਸਿਲਿਟੀਆਂ ਦੀ ਵੀ ਰਿਕੁਆਇਰਮੈਂਟ ਹੈ ਉਹ ਵੀ ਮੁਹਈਆ ਹੋ ਰਹੀਆਂ ਸਰਕਾਰ ਵੱਲੋਂ ਤੇ ਉੱਥੇ ਜਾ ਕੇ ਉਹਨਾਂ ਦਾ ਇਲਾਜ ਵੀ ਕਰਾਇਆ ਜਾਊਗਾ ਜੀ ਬਿਲਕੁਲ ਠੀਕ ਗੱਲ ਹੈ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਵੀ ਮੋਰ ਥੈਨ 20 ਕਰੋੜ ਦੀ ਪ੍ਰੋਪਰਟੀਆਂ ਹਾਲੀ ਜੋ ਤਸ਼ਕਰ ਹੈਗੇ ਸਮਗਲਰਸ ਹੈਗੇ ਐਨਡੀਪੀਐਸ ਦੇ ਵਿੱਚ ਜਿਨ੍ਹਾਂ ਨੇ ਪ੍ਰੋਪਰਟੀਆਂ ਇਲੀਗਲੀ ਬਣਾਈ ਸੀਗੀ ਉਹ ਫ੍ਰੀਜ਼ ਵੀ ਹੋਈਆਂ ਕੰਪਟੈਂਟ ਅਥਾਰਟੀ ਵੱਲੋਂ ਤੇ ਹੁਣ ਉਹ ਆਈਡੈਂਟੀਫਿਕੇਸ਼ਨ ਵੀ ਚੱਲ ਰਹੀ ਹੈ ਜਿੱਥੇ ਵੀ ਇਲੀਗਲ ਪ੍ਰੋਪਰਟੀਆਂ ਹੋਣਗੀ ਉਥੇ ਡਿਮੋਲੀਸ਼ਨ ਦਾ ਪ੍ਰੋਸੈਸ ਪੂਰਾ ਉਹਨਾਂ ਦੇ ਵੀ ਚੱਲੂਗਾ ਜੀ ਸਰ ਜਿਹੜੇ ਏਰੀਆ ਦੇ ਵਿੱਚ ਤੁਸੀਂ ਆਇਆ ਏਰੀਆ ਜਿੱਥੇ ਟ੍ਰੈਕ ਦੀ ਸੰਭਾਵਨਾ ਜ਼ਿਆਦਾ ਸੀ ਤੋਂ ਬਾਅਦ ਕਾਸੋ ਤੋਂ ਬਾਅਦ ਕਾਸੋ ਦਾ ਐਕਸ਼ਨ ਤਾਂ ਦੇਖਿਆ ਜਾਂਦਾ ਸਰ ਪਰ ਉਤਪਤ ਫਿਰ ਸਾਰਾ ਕੁਝ ਬਿਲਕੁਲ ਰਿਲੈਕਸ ਹੋ ਜਾਂਦਾ ਨਹੀਂ ਦੇਖੋ ਜੀ ਜਿੱਦਾਂ ਅਸੀਂ ਅੱਜ ਵੀ ਚੈੱਕ ਕੀਤਾ ਇੱਕ ਬੰਦਾ ਪਰਸੋਂ ਹੀ ਆਇਆ ਹੈਗਾ ਉਹ ਐਨਡੀਪੀਐਸ ਐਫਆਰ ਦੇ ਵਿੱਚ ਅੰਦਰ ਸੀਗਾ ਤੋਂ ਬੇਲ ਇਜ਼ ਅ ਲੀਗਲ ਪ੍ਰੋਸੈਸ ਜਦੋਂ ਬੇਲ ਮਿਲਦੀ ਹੈ ਬੰਦਾ ਆਂਦਾ ਬਟ ਅਗਰ ਉਹ ਫੇਰ ਕਰਦਾ ਹੈ ਤਾਂ ਫੇਰ ਉਹਦੇ ਤੇ ਕਾਨੂੰਨੀ ਕਾਰਵਾਈ ਹੁੰਦੀ ਹੈ ਇਹਦੇ ਵਿੱਚ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਤੁਹਾਡੇ ਮਾਧਮ ਰਾਹੀਂ ਕਿ ਪੁਲਿਸ ਦੇ ਨਾਲ ਲੱਗੋ ਤੁਹਾਡੇ ਸਹਿਯੋਗ ਨਾਲ ਹੀ ਜਿਹੜੀ ਇਹ ਬਿਮਾਰੀ ਹੈਗੀ ਇਹ ਕੋਡ ਹੈਗਾ ਇਹ ਮੈਨਸ ਹੈਗਾ ਡਰੱਗਸ ਦਾ ਇਹ ਖਤਮ ਹੋਣਾ ਹੈ ਸਾਨੂੰ ਇਨਫੋਰਮੇਸ਼ਨ ਦਿਓ ਸਾਡੀ ਪੰਜਾਬ ਸੇਫ ਹੈਲਪਲਾਈਨ ਵੀ ਲਾਂਚ ਕੀਤੀ ਗਈ ਹੈ ਸਟੇਟ ਲੈਵਲ ਦੀ ਉਹਦੇ ਤੇ ਤੁਸੀਂ ਜਾਣਕਾਰੀ ਦੇ ਸਕਦੇ ਹੋ ਤੁਹਾਡੀ ਆਈਡੈਂਟੀਟੀ ਬਿਲਕੁਲ ਹੀ ਗੁਪਤ ਰੱਖੀ ਜਾਊਗੀ ਸਾਡੇ ਆਫਸਰਸ ਨੂੰ ਵੀ ਦੇ ਸਕਦੇ ਹੋ ਸਾਡੇ ਥਾਣੇ ਦੇ ਵਿੱਚ ਦੇ ਸਕਦੇ ਹੋ ਈਮੇਲ ਕਰ ਸਕਦੇ ਹੋ ਕਿਸੇ ਵੀ ਮਾਧਿਅਮ ਰਾਹੀਂ ਕਿਸੇ ਵੀ ਲੈਵਲ ਤੇ ਤੁਸੀਂ ਆਪਣੀ ਇਹ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੋ ਐਂਡ ਤੁਹਾਡੇ ਸਹਿਯੋਗ ਨਾਲ ਹੀ ਇਹ ਜਿਹੜਾ ਮੈਨੇਜ ਹੈ ਉਹ ਖਤਮ ਹੋ ਸਕਦਾ ਹੈ ਸਾਰੀ ਡੀਟੇਲ ਸ਼ੇਅਰ ਕਰ ਲਾਂਗੇ ਕਿ ਹਾਊ ਮੈਨੀ ਐਫਆਇਰਸ ਹੈਵ ਬੀਨ ਲਾਂਚਡ ਵਾਟ ਇਜ਼ ਦ ਰਿਕਵਰੀ ਐਂਡ ਹਾਊ ਮੈਨੀ ਅਕਿਊਜ਼ਡ ਹੈਵ ਬੀਨ ਅਰੈਸਟਡ ਤੁਸੀਂ 10 ਤੋਂ 12 ਥਾਵਾਂ ਤੇ ਕੋਆਰਡੀਨੇਟ ਸਰਚ ਆਪਰੇਸ਼ਨ ਪੂਰੇ ਜ਼ਿਲ੍ਹੇ ਦੇ ਵਿੱਚ ਵਕ-ਵਕ ਥਾਵਾਂ ਤੇ ਚੱਲ ਰਿਹਾ ਹੈਗਾ